ਸੰਗਰੂਰ ਸੀਟ ਤੇ ਜੀ ਇੱਕ ਪਾਸਾ ਹੋਇਆ ਪਿਆਗਾ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਹੁਤ ਵੱਡੀ ਲੀਡ ਮਿਲ ਰਹੀ ਹੈ।
ਕਾਂਗਰਸ ਪਾਰਟੀ ਵਾਲੇ ਕਹਿ ਰਹੇ ਨੇ ਕਿ ਲਾਈਨ 'ਚ ਨਹੀਂ ਸਿਮਰਨਜੀਤ ਸਿੰਘ ਮਾਨ, ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਵੀ ਉਹ ਪਹਿਲਾਂ ਮਾਹੌਲ ਕੁਝ ਹੋਰ ਸੀ ਜੀ, ਸਿਮਰਨਜੀਤ ਸਿੰਘ ਤਾਂ ਮਾਨ ਤਾਂ ਬਾਹਰ ਨੇ।
ਇੱਕੋ ਇੱਕ ਐਮਪੀ ਹੈਗਾ ਜਿਹਨੇ ਆਪਦੀ ਸਹੀ ਵਰਤੋਂ ਕੀਤੀ ਹੈਗੀ ਫੰਡਾਂ ਦੀ ਤੇ ਆਪਦੀ ਪਾਵਰ ਦੀ ਸਹੀ ਵਰਤੋਂ ਕੀਤੀ ਹੈਗੀ। ਇੱਥੋਂ ਤੋਂ ਕਿਸੇ ਹੋਰ ਨੂੰ ਜਿੱਤਿਆ ਕੇ ਤੋਰ ਦਈਏ, ਕੀ ਉਹ ਮੋਦੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦਾ ਹੈਗਾ? ਉਹ ਕੋਈ ਧਰਮ ਜਾਤ ਨਹੀਂ ਦੇਖਦੇ, ਹਰ ਇੱਕ ਧਰਮ ਜਾਤ ਦਾ ਬੰਦਾ ਜਿਹੜਾ ਕੋਈ ਉਹਨਾਂ ਦੇ ਕੋਲੇ ਜਾਂਦਾ ਹੈਗਾ, ਜੋ ਮੰਗ ਰੱਖਦਾ ਹੈ ਉਹ ਮੰਗਾਂ ਪੂਰੀਆਂ ਕਰਦੇ ਨੇਗੇ। ਭਗਵੰਤ ਮਾਨ ਹੈਗਾ, ਉਹਦੇ ਗਲ 'ਚ ਮੋਦੀ ਦਾ ਪੱਟਾ ਪਾਇਆ ਹੋਇਆ ਹੈਗਾ।
ਅ, ਜਿਹੜੀ ਪਿੰਡਾਂ ਦੀ ਵੋਟ ਆ ਜ਼ਿਆਦਾਤਰ ਸਿਮਰਨਜੀਤ ਸਿੰਘ ਮਾਨ ਨੂੰ ਪੈ ਰਹੀ ਆ। ਜਿਹੜੀ ਸ਼ਹਿਰੀ ਵੋਟ ਆ ਉਹ ਲੱਗਦਾ ਸੀ ਕਿਤੇ ਨਾ ਕਿਤੇ ਕਾਂਗਰਸ ਨੂੰ ਭੁਗਤੂਗੀ, ਪਰ ਅਰਵਿੰਦ ਖੰਨਾ ਦੇ ਆਉਣ ਨਾਲ ਉਹ ਸ਼ਹਿਰੀ ਵੋਟ ਜਿਹੜੀ ਕਿ ਰਾਮ ਮੰਦਰ ਰਾਮ ਮੰਦਰ ਕਰਦੇ ਨੇ, ਉਹ ਕਿਤੇ ਨਾ ਕਿਤੇ ਟਿਕ ਗਈ।
ਤੇ ਆਮ ਆਦਮੀ ਪਾਰਟੀ ਦੇ ਮੀਤ ਹੇਰ ਫਿਰ ਕਿੱਥੇ ਗਏ? ਉਹਨਾਂ ਨੂੰ ਅ, ਜਿਹੜੀਆਂ ਵੋਟਾਂ ਪੈਣੀਆਂ ਨੂੰ ਸ਼ਹਿਰੀ ਵੱਧ ਪੈਣੀਆਂ ਨੇ ਜਾਂ ਪੇਂਡੂ ਵੱਧ ਪੈਣੀਆਂ ਨੇ, ਉਹ ਕਿੱਥੇ ਲੈਂਦੇ ਹੋ ਤੁਸੀਂ ਮੌਕੇ ਦੀ ਸਰਕਾਰ?
ਅ, ਦੇਖੋ, ਜਿਹੜੀ ਮੌਕੇ ਦੀ ਸਰਕਾਰ ਆ, ਅ, ਕਿਉਂਕਿ ਲੋਕ ਕਿਤੇ ਨਾ ਕਿਤੇ ਸਮਝ ਚੁੱਕੇ ਨੇ, ਸੋਸ਼ਲ ਮੀਡੀਆ ਦੀ ਸਰਕਾਰ ਤੀ ਇਹ ਬਣੀ ਹੋਈ ਆਮ ਆਦਮੀ ਪਾਰਟੀ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ ਬਣੀ ਸੀ। ਹੁਣ ਉਹੀ ਪ੍ਰਚਾਰ ਉਹਨਾਂ ਦੇ ਵਿਰੁੱਧ ਪ੍ਰਚਾਰ ਹੋ ਰਿਹਾ। ਇੱਕ ਜਿਹੜਾ ਦੂਜੀਆਂ ਪਾਰਟੀਆਂ ਲਈ ਸੰਕੇਤ ਨੇ, ਇੱਕ ਜੂਨ ਦਾ ਜਿਹੜਾ ਦਿਨ ਆ ਉਹਦੇ ਉਣੰਜਾ ਡਿਗਰੀ ਟੈਂਪਰੇਚਰ ਹੋ ਜਾਣਾ। ਜਿਹੜੀ ਪਾਰਟੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੋਟਾਂ ਵੱਧ ਤੋਂ ਵੱਧ ਭੁਗਤਾ ਦੂਗੀ, ਉਹ ਵੋਟਾਂ 'ਚ ਅੱਗੇ ਰਹਿਣ ਦਾ ਸੁਭਾਅ। ਜੇ ਤਾਂ ਸ਼ਹਿਰੀ ਵੋਟ ਵੱਧ ਭੁਗਤ ਜਾਂਦੀ ਆ ਸ਼ਹਿਰਾਂ ਦੇ ਵਿੱਚ, ਫਿਰ ਤਾਂ ਉਹ ਦੂਜੇ ਨੰਬਰ ਤੇ ਅਰਵਿੰਦ ਖੰਨਾ ਆਉਣਗੇ। ਜੇ ਮਾੜੀ ਜਿਹੀ ਹਿੰਮਤ ਕਾਂਗਰਸ ਵਾਲੇ ਕਰ ਦੇਣ ਤਾਂ ਕਾਂਗਰਸ ਵੀ ਮੀਤ ਹੇਅਰ ਨੂੰ ਮੈਂ ਤੀਜੇ ਨੰਬਰ ਤੇ ਜਾਂ ਚੌਥੇ ਨੰਬਰ ਤੇ।
ਯਾਨੀ ਕਿ ਬੀਜੇਪੀ ਨੂੰ ਤੁਸੀਂ ਅੱਗੇ ਮੰਨਦੇ ਹੋ ਸੰਗਰੂਰ 'ਚ?
ਬਿਲਕੁਲ ਅੱਗੇ।
ਨਹੀਂ ਕਿਉਂ, ਤੁਹਾਡੇ ਮਨ 'ਚ ਕਿਉਂ ਆ ਕਿ ਸਿਮਰਨਜੀਤ ਸਿੰਘ ਮਾਨ ਨੂੰ ਕਿਉਂ ਵੋਟ ਪਾਈ ਜਾਵੇ?
ਉਹ ਸਟੈਂਡ ਤੇ ਤਾਂ ਖੜੇ ਨੇ ਜੀ, ਉਹਨਾਂ ਤੇ ਆਪਾਂ ਭਰੋਸਾ ਕਰ ਸਕਦੇ ਹਾਂ। ਬਾਕੀ ਤਾਂ ਟਪੂਸੀ ਮਾਰੀ ਉਧਰ, ਟਪੂਸੀ ਮਾਰੀ ਉਧਰ, ਉਹ ਕੰਮ ਹੋ ਰਿਹਾ।
ਸੁਖਪਾਲ ਪ- ਖਹਿਰੇ ਦੀ ਤਾਂ ਇੱਕ ਗੱਲ ਇਹ ਆ ਜੀ, ਇਹਦਾ ਤਾਂ ਕੋਈ ਸਟੈਂਡ ਹੀ ਨਹੀਂ ਹੈਗਾ ਜੀ। ਢਾਈ ਸੌ ਕਿਲੋਮੀਟਰ ਤੋਂ ਉਰੇ ਸੰਗਰੂਰ ਆਇਆ ਜੀ, ਇਹਨੂੰ ਪਿੰਡਾਂ ਦੇ ਨਹੀਂ ਪਤਾ ਵੀ ਕਿਹੜੇ ਕਿਹੜੇ ਪਿੰਡ ਨੇ ਜੀ। ਇਹਦਾ ਕਈ ਪਾਰਟੀਆਂ ਦੇ ਵਿੱਚ ਜੀ ਇਹ ਚਲਾ ਜਾਂਦਾ, ਕਦੇ ਝਾੜੂ 'ਚ ਵਗ ਗਿਆ, ਕਦੇ ਕਿਹਦੇ 'ਚ ਵਗ ਗਿਆ ਜੀ, ਕਦੇ ਕਿਤੇ ਵਗ ਗਿਆ ਜੀ। ਇਹਦਾ ਕੋਈ ਸਟੈਂਡ ਨਹੀਂ ਹੈਗਾ ਜੀ, ਇਹਨੂੰ ਕੌਣ ਜਾਣਦਾ ਜੀ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ 'ਚ ਇੱਕ ਜੂਨ ਨੂੰ ਲੋਕ ਸਭਾ ਦੀਆਂ ਵੋਟਾਂ ਪੈਣੀਆਂ ਨੇ, ਮੈਂਬਰ ਪਾਰਲੀਮੈਂਟ ਬਣਨਾ, ਨਤੀਜੇ ਚਾਰ ਜੂਨ ਨੂੰ ਆਉਣੇ ਨੇ। ਸੋ ਦੇਖਣਾ ਹੋਵੇਗਾ ਕਿ ਰਿਜ਼ਲਟ ਕਿਵੇਂ ਦਾ ਰਹਿਣ ਵਾਲਾ, ਕਿਉਂਕਿ ਲਗਾਤਾਰ ਸਰਵੇ ਆ ਰਹੇ ਨੇ, ਕਦੇ ਕੋਈ ਪਾਰਟੀ ਕਦੇ ਕੋਈ ਪਾਰਟੀ ਅਪ ਡਾਊਨ ਸਕੇਲ ਤੇ ਚੱਲ ਰਹੀ ਆ, ਕਿਉਂਕਿ ਹਵਾ ਲਗਾਤਾਰ ਬਦਲਦੀ ਰਹਿੰਦੀ ਆ। ਰੋਡ ਸ਼ੋਅ ਚੱਲ ਰਹੇ ਨੇ, ਲਗਾਤਾਰ ਸਾਰੇ ਉਮੀਦਵਾਰ ਆਪਣੇ ਰੋਡ ਸ਼ੋਅ ਕੱਢ ਰਹੇ ਨੇ। ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ, ਹੌਟ ਸੀਟ ਆ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇਕਬਾਲ ਸਿੰਘ ਝੁੰਦਾ ਇੱਥੋਂ ਉਮੀਦਵਾਰ ਨੇ, ਜੋ ਲਗਾਤਾਰ ਰੋਡ ਸ਼ੋਅ ਵੀ ਕਰ ਰਹੇ ਨੇ ਅਤੇ ਲਗਾਤਾਰ ਆਪਣੀ ਕੰਪੇਨ ਜਾਰੀ ਆ। ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ ਤੇ ਗੱਲਬਾਤ ਕਰੀਏ ਤਾਂ ਬੀਜੇਪੀ ਤੋਂ ਅਰਵਿੰਦ ਖੰਨਾ ਮੈਦਾਨ 'ਚ ਨੇ ਅਤੇ ਕਾਂਗਰਸ ਪਾਰਟੀ ਤੋਂ ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ। ਜੇ ਗੱਲਬਾਤ ਕਰੀਏ ਤਾਂ ਮੈਂਬਰ ਪਾਰਲੀਮੈਂਟ ਪਹਿਲਾਂ ਵੀ ਰਹੇ ਨੇ, ਜਿਮਨੀ ਚੋਣ ਜਿੱਤੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੀ ਲਗਾਤਾਰ ਕੰਪੇਨ ਕਰ ਰਹੇ ਨੇ, ਪ੍ਰਚਾਰ ਕਰ ਰਹੇ ਨੇ। ਸੋ ਕਿਵੇਂ ਦੀ ਕਿਵੇਂ ਦਾ ਰਹਿਣ ਵਾਲਾ ਸੰਗਰੂਰ ਸੀਟ ਦਾ, ਸਾਡੇ ਨਾਲ ਇਲਾਕੇ ਦੇ ਲੋਕ, ਸੰਗਰੂਰ ਦੇ ਵੋਟਰ ਵੀ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਕਿਵੇਂ ਦੀ ਰਣਨੀਤੀ ਆ, ਕਿਵੇਂ ਦੀ ਪਲੈਨਿੰਗ ਆ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਂ ਜੀ ਤਰਸੇਮ ਬਾਵਾ।
ਅੱਛਾ ਤਰਸੇਮ ਜੀ, ਕੀ ਲੱਗਦਾ ਤੁਹਾਨੂੰ ਕਿਵੇਂ ਦਾ ਸੰਗਰੂਰ ਸੀਟ ਤੇ ਕਿਵੇਂ ਦਾ ਰਹਿਣ ਵਾਲਾ ਇਸ ਵਾਰ?
ਸੰਗਰੂਰ ਸੀਟ ਤੇ ਜੀ ਇੱਕ ਪਾਸਾ ਹੋਇਆ ਪਿਆਗਾ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਹੁਤ ਵੱਡੀ ਲੀਡ ਮਿਲ ਰਹੀ ਹੈ ਜੀ।
ਠੀਕ ਹੈ।
ਹਾਂਜੀ, ਜਿੱਤਣਗੇ ਉਹ ਇੱਕ ਸੌ ਇੱਕ ਪਰਸੈਂਟ ਤੇ ਇੱਕ ਲੱਖ ਵੋਟ ਤੇ ਮਾਮੂਲੀ ਜੀ ਗੱਲ ਹੈ ਕਿ ਵੀ ਉਹ ਜਿੱਤ ਰਹੇ ਨੇਗੇ।
ਠੀਕ ਹੈ।
ਹਾਂਜੀ।
ਨਹੀਂ, ਵੈਸੇ ਤੁਸੀਂ ਕਹਿ ਰਹੇ ਹੋ, ਕਾਂਗਰਸ ਪਾਰਟੀ ਵਾਲੇ ਕਹਿ ਰਹੇ ਨੇ ਕਿ ਲਾਈਨ 'ਚ ਨਹੀਂ ਸਿਮਰਨਜੀਤ ਸਿੰਘ ਮਾਨ, ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਵੀ ਉਹ ਪਹਿਲਾਂ ਮਾਹੌਲ ਕੁਝ ਹੋਰ ਸੀ ਜੀ, ਸਿਮਰਨਜੀਤ ਸਿੰਘ ਤਾਂ ਮਾਨ ਤਾਂ ਬਾਹਰ ਨੇ।
ਦੇਖੋ ਜੀ, ਕਹਿਣ ਨੂੰ ਤਾਂ ਹੁਣ ਹੋਰ ਪਾਰਟੀਆਂ ਤਾਂ ਤਕਰੀਬਨ ਸਾਰੀਆਂ ਕਹਿੰਦੀਆਂ ਹੁੰਦੀਆਂ ਨੇਗੀਆਂ, ਪਰ ਜਦੋਂ ਸਾਰਿਆਂ ਤੋਂ ਪਰੇ ਹੋ ਕੇ ਆਪਾਂ ਇੱਕ ਨਜ਼ਰ ਦੇ ਨਾਲ ਦੇਖਦੇ ਹੈਗੇ ਤਾਂ ਉੱਥੇ ਸਭ ਤੋਂ ਅੱਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਰਿਆਂ ਤੋਂ ਅੱਗੇ ਦੌੜ ਦੇ ਵਿੱਚ ਨੇਗੇ, ਸਭ ਤੋਂ ਅੱਗੇ।
ਠੀਕ ਹੈ।
ਤੇ ਸੈਕਿੰਡ ਮੰਨ ਕੇ ਚਲੋ ਕਿ ਵੀ ਇਹਦਾ ਸੈਕਿੰਡ ਦੀ ਚੋਣ ਲੜ ਰਹੇ ਨੇਗੇ ਆਪਣੇ ਸੁਖਪਾਲ ਖਹਿਰਾ ਹੋ ਗਿਆ ਜਾਂ ਮੀਤ ਹੇਰ ਹੋ ਗਿਆ। ਇਹ ਤਾਂ ਆਪਦੀ ਜ਼ਮੀਨੀ ਚੋਣ, ਆਪਦੀ ਜ਼ਮੀਨੀ ਉਸ ਨੂੰ ਬਚਾ ਰਹੇ ਨੇ ਵੀ ਅਸੀਂ ਪੈਰ ਸਾਡੇ ਜ਼ਮੀਨ ਤੇ ਲੱਗੇ ਰਹਿਣ। ਇਹ ਤਾਂ ਸੈਕਿੰਡ ਦੇ ਵਾਸਤੇ ਲੜਾਈ ਕਰ ਰਹੇ ਨੇ ਆਪਸ 'ਚ।
ਨਹੀਂ ਨਹੀਂ, ਤੁਹਾਨੂੰ ਕੀ ਲੱਗਦਾ ਕਿਉਂ ਕਿਉਂ ਸਿਮਰਨਜੀਤ ਸਿੰਘ ਮਾਨ ਨੂੰ ਕਹਿ ਰਹੇ ਹੋ ਕਿ ਉਹਨਾਂ ਦਾ ਸਕੇਲ ਅੱਪ ਆ ਜੀ, ਉਹ ਜਿੱਤਣਗੇ, ਇੰਨੇ ਫਰਕ ਨਾਲ ਜਿੱਤਣਗੇ? ਤੁਹਾਨੂੰ ਕਿਉਂ ਲੱਗਦਾ? ਇੱਕ ਰੀਜ਼ਨ ਹੁੰਦਾ ਉਹ ਗੱਲ।
ਰੀਜਨ ਦੇਖੋ ਜੀ ਇਹ ਹੈ, ਅਸੀਂ ਮੈਂ ਹਿੰਦੂ ਕਮਿਊਨਿਟੀ ਤੋਂ ਬਿਲੋਂਗ ਕਰਦਾ ਹੈਗਾ। ਸਾਨੂੰ ਜਿੱਥੇ ਜਿੱਥੇ ਲੋੜ ਪਈ ਹੈਗੀ, ਸਾਨੂੰ ਲੋੜ ਪਈ ਹੈਗੀ, ਜਿਵੇਂ ਹੁਣ ਗਊਸ਼ਾਲਾ ਸੀਗੀਆਂ, ਗਊਸ਼ਾਲਾ ਨੂੰ ਸਾਨੂੰ ਖੁੱਲ੍ਹੀਆਂ ਗ੍ਰਾਂਟਾਂ ਦਿੱਤੀਆਂ ਨੇਗੀਆਂ। ਹਰ ਇੱਕ ਧਰਮ ਜਾਤ, ਉਹ ਕੋਈ ਧਰਮ ਜਾਤ ਨਹੀਂ ਦੇਖਦੇ, ਹਰ ਇੱਕ ਧਰਮ ਜਾਤ ਦਾ ਬੰਦਾ ਜਿਹੜਾ ਕੋਈ ਉਹਨਾਂ ਦੇ ਕੋਲੇ ਜਾਂਦਾ ਹੈਗਾ, ਜੋ ਮੰਗ ਰੱਖਦਾ ਹੈ, ਉਹ ਮੰਗਾਂ ਪੂਰੀਆਂ ਕਰਦੇ ਨੇਗੇ। ਸਾਨੂੰ ਇਹੋ ਜਿਹੇ ਬੰਦੇ ਦੀ ਹੀ ਲੋੜ ਹੈਗੀ ਜਿਹੜਾ ਬੰਦਾ ਕੋਈ ਧਰਮ ਜਾਤ ਦੇਖੇ। ਜਿਵੇਂ ਹੁਣ ਮੋਦੀ ਹੁਰੀ ਨੇਗੇ, ਮੋਦੀ ਹੁਰੀ ਨੇ ਕੀ ਕੀਤਾ ਹੋਇਆਗਾ? ਇਕੱਲਾ ਹਿੰਦੂ ਹਿੰਦੂ ਕਰਦੇ ਨੇਗੇ ਉਹ। ਹਿੰਦੂਆਂ ਨੂੰ ਕੀ ਇਹੋ ਜਿਹਾ ਲਹਿਦਾ ਕੀ ਦਿੰਦੇ ਨੇਗੇ? ਕੁਛ ਦਿੰਦੇ ਤਾਂ ਹੈ ਨਹੀਂਗੇ। ਸਾਡੇ ਸੰਗਰੂਰ ਜ਼ਿਲ੍ਹੇ ਦੀ ਗੱਲ ਕਰੀਏ, ਇੱਕ ਸੌ ਚੁਰਾਸੀ ਕਰੋੜ ਰੁਪਏ ਦੀ ਜਿਹੜੀਆਂ ਆ ਬਿਜਲੀ ਦੀਆਂ ਤਾਰਾਂ ਆਪਾਂ ਨੂੰ ਦਿਖ ਰਹੀਆਂ ਨੇਗੀਆਂ ਬਾਹਰ, ਦੋ ਹਜ਼ਾਰ ਛੱਬੀ ਦੇ ਐਂਡ ਤੱਕ ਇਹ ਅੰਡਰਗਰਾਉਂਡ ਕਰਵਾ ਦੇਣੀਆਂ ਨੇਗੀਆਂ। ਇੱਕੋ ਇੱਕ ਐਮਪੀ ਹੈਗਾ ਜਿਹਨੇ ਆਪਦੀ ਸਹੀ ਵਰਤੋਂ ਕੀਤੀ ਹੈਗੀ ਫੰਡਾਂ ਦੀ, ਜਿਹਨੇ ਆਪਦੀ ਪਾਵਰ ਦੀ ਸਹੀ ਵਰਤੋਂ ਕੀਤੀ ਹੈਗੀ। ਇੱਥੋਂ ਤੋਂ ਕਿਸੇ ਹੋਰ ਨੂੰ ਜਿੱਤੇ ਕੇ ਤੋਰ ਦਈਏ, ਕੀ ਉਹ ਮੋਦੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦਾ ਹੈਗਾ? ਨਹੀਂ ਕਰ ਸਕਦਾ। ਇਹ ਸਾਰਿਆਂ ਦੇ ਗਲਾਂ ਦੇ ਵਿੱਚ ਪੱਟੇ ਪਾਏ ਹੋਏ ਨੇਗੇ ਮੋਦੀ ਦੇ। ਭਗਵੰਤ ਮਾਨ ਹੈਗਾ, ਉਹਦੇ ਗਲ 'ਚ ਮੋਦੀ ਦਾ ਪੱਟਾ ਪਾਇਆ ਹੋਇਆ ਹੈਗਾ। ਜੇ ਉਹਨੇ ਮੋਦੀ ਦਾ ਪੱਟਾ ਪਵਾਇਆ ਹੋਇਆ ਹੈਗਾ, ਇਹ ਤਾਂ ਪਵਾਇਆ ਹੋਏਗਾ। ਆਪਣੇ ਪਹਿਲਾਂ ਦਸ ਕਿਲੋਮੀਟਰ ਦਾ ਏਰੀਆ ਹੁੰਦਾ ਸੀ ਜੀ ਇਹ, ਜਿਹੜਾ ਬੀ ਐਸ ਐਫ ਦਾ ਏਰੀਆ ਹੁੰਦਾ ਸੀ, ਉਹ ਵਧਾ ਕੇ ਪੰਜਾਹ ਕਿਲੋਮੀਟਰ ਤੱਕ ਕਰਤਾ। ਉਹ ਕਿਉਂ ਕੀਤਾ ਹੈਗਾ? ਉੱਥੇ ਆਪਦਾ ਇਹਨੇ ਜ਼ਮੀਰ ਗਿਰਵੀ ਰੱਖਤਾ। ਇੱਕੋ ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ ਜੋ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ ਹੈਗਾ ਔਰ ਆਪਦੇ ਸਟੈਂਡ ਤੇ ਕਾਇਮ ਹੈਗਾ। ਚਾਲੀ ਸਾਲ ਹੋ ਗਏ ਉਹਨਾਂ ਨੂੰ, ਉਹ ਕਿਸੇ ਹੋਰ ਵੱਲ ਉਸਨੇ ਦੇਖਿਆ ਨਹੀਂ। ਪਾਰਟੀਆਂ ਦੀਆਂ ਬਹੁਤ ਆਪਸ਼ਨਾਂ ਆਈਆਂ ਉਹਨਾਂ ਨੂੰ ਕਿ ਵੀ ਤੁਸੀਂ ਸਾਡੇ ਕਿੰਨੀ ਆ ਜਾਓ, ਅਸੀਂ ਤੁਹਾਨੂੰ ਮੁੱਖ ਮੰਤਰੀ ਬਣਾਵਾਂਗੇ। ਇਹਨਾਂ ਨੂੰ ਬਹੁਤ ਆਪਸ਼ਨ ਆਈਆਂ, ਪਰ ਇਹਨਾਂ ਨੇ ਆਪਦਾ ਜ਼ਮੀਰ ਗਿਰਵੀ ਨਹੀਂ ਕੀਤਾ। ਇਹ ਜਿੱਥੇ ਹੈਗੇ ਸੀ ਉੱਥੇ ਹੀ ਨੇਗੇ, ਅੱਜ ਵੀ ਉੱਥੇ ਨੇ, ਕੱਲ੍ਹ ਵੀ ਉੱਥੇ ਨੇ। ਫਿਰ ਅਸੀਂ ਜਿਹੜਾ ਬੰਦਾ ਵਰਤਿਆ ਹੋਇਆ, ਦੇਖਿਆ ਹੋਇਆ, ਅਸੀਂ ਵੋਟਾਂ ਉਹਨਾਂ ਨੂੰ ਹੀ ਪਾਵਾਂਗੇ।
ਬਿਲਕੁਲ ਜੀ, ਸੋ ਗੱਲਬਾਤ ਲੋਕ ਸਭਾ ਹਲਕਾ ਸੰਗਰੂਰ ਦੀ ਕਰ ਰਹੀ ਹਾਂ ਕਿ ਕੌਣ ਬਾਜੀ ਮਾਰੇਗਾ। ਸੋ ਸਾਡੇ ਨਾਲ ਸੀਨੀਅਰ ਪੱਤਰਕਾਰ ਵੀ ਮੌਜੂਦ ਨੇ। ਕਿਵੇਂ ਦੇਖਦੇ ਹੋ ਇਕਬਾਲ ਜੀ, ਹਰ ਪਾਰਟੀ ਦਾਅਵੇ ਕਰ ਰਹੀ ਆ, ਸਿਮਰਨਜੀਤ ਸਿੰਘ ਮਾਨ ਦੇ ਜਿਹੜੇ ਅ, ਅਹੁਦੇਦਾਰ ਨੇ, ਵਰਕਰ ਨੇ, ਉਹ ਕਹਿੰਦੇ ਨੇ ਇੱਕ ਲੱਖ ਵੋਟ ਨਾਲ ਅਸੀਂ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਇੱਕ ਲੱਖ ਵੋਟ ਨਾਲ ਅਸੀਂ, ਤੇ ਸੁਖਪਾਲ ਸਿੰਘ ਖਹਿਰਾ ਦੇ ਜਿਹੜੇ ਵਰਕਰ ਨੇ ਉਹ ਕਹਿੰਦੇ ਨੇ ਇੱਕ ਲੱਖ ਵੋਟ ਨਾਲ ਅਸੀਂ। ਜੇ ਹਰੇਕ ਇੱਕ ਇੱਕ ਲੱਖ ਨਾਲ, ਤੁਹਾਨੂੰ ਕੀ ਲੱਗਦਾ ਵੀ ਜੱਜਮੈਂਟ ਕੀ ਹੈ ਤੁਹਾਡੀ?
ਅ, ਮੇਰੀ ਜੱਜਮੈਂਟ ਅਮਨ ਜੀ ਇਹ ਆ, ਕਿਉਂਕਿ ਅ, ਪਹਿਲਾਂ ਉਹ ਸੀਟਿੰਗ ਐਮਪੀ ਨੇ ਸਿਮਰਨਜੀਤ ਸਿੰਘ ਮਾਨ, ਪਰ ਜਿਹੜੀ ਆਪਾਂ ਦੇਖੀ ਜਾਈਏ ਅ, ਸੁਖਪਾਲ ਸਿੰਘ ਖਹਿਰਾ ਕਿਤੇ ਨਾ ਕਿਤੇ ਲੜਾਈ ਸੀ, ਇਹ ਲੱਗਦਾ ਸੀ ਵੀ ਜਿੱਤਣ ਦੀ ਤਾਦਾਦ ਤੇ ਨੇ ਉਹ, ਪਰ ਅਰਵਿੰਦ ਖੰਨਾ ਨੂੰ ਆਉਣ ਦੇ ਕਰਕੇ ਉਹ ਕਿਤੇ ਨਾ ਕਿਤੇ ਪਛੜ ਗਏ। ਜਿਹੜੀ ਸ਼ਹਿਰੀ ਵੋਟ ਆ, ਅ, ਜਿਹੜੀ ਪਿੰਡਾਂ ਦੀ ਵੋਟ ਆ, ਜ਼ਿਆਦਾਤਰ ਸਿਮਰਨਜੀਤ ਸਿੰਘ ਮਾਨ ਨੂੰ ਪੈ ਰਹੀ ਆ। ਜਿਹੜੀ ਸ਼ਹਿਰੀ ਵੋਟ ਆ, ਉਹ ਲੱਗਦਾ ਸੀ ਕਿਤੇ ਨਾ ਕਿਤੇ ਕਾਂਗਰਸ ਨੂੰ ਭੁਗਤੂਗੀ, ਪਰ ਅਰਵਿੰਦ ਖੰਨਾ ਦੇ ਆਉਣ ਨਾਲ ਉਹ ਸ਼ਹਿਰੀ ਵੋਟ ਜਿਹੜੀ ਕਿ ਰਾਮ ਮੰਦਰ ਰਾਮ ਮੰਦਰ ਕਰਦੇ ਨੇ, ਉਹ ਕਿਤੇ ਨਾ ਕਿਤੇ ਟਿਕ ਗਈ। ਇੱਕ ਜਿਹੜਾ ਦੂਜੀਆਂ ਪਾਰਟੀਆਂ ਲਈ ਸੰਕੇਤ ਨੇ, ਇੱਕ ਜੂਨ ਦਾ ਜਿਹੜਾ ਦਿਨ ਆ, ਉਹਦੇ ਉਣੰਜਾ ਡਿਗਰੀ ਟੈਂਪਰੇਚਰ ਹੋ ਜਾਣਾ। ਜਿਹੜੇ ਮਹਾਜਨ ਲੋਕ ਨੇ, ਜਿਹੜੇ ਸੋਚਦੇ ਸੀ ਵੀ ਅਸੀਂ ਰਾਮ ਮੰਦਰ ਬਣਾ, ਉਹ ਕਿਤੇ ਨਾ ਕਿਤੇ ਨਹੀਂ ਘਰਾਂ ਚੋਂ ਨਿਕਲਦੇ।
ਠੀਕ ਹੈ, ਜਿਹੜੇ ਕਿ ਸ਼ਹਿਰੀ ਸ਼ਹਿਰੀ VOTING ਘੱਟ ਭੁਗਤਣ ਦੇ ਚਾਂਸਸ ਲੱਗ ਰਹੇ ਨੇ।
ਜਿਹੜੀ ਓਵਰਆਲ ਅਮਨ ਜੀ ਪੂਰੇ ਪ- ਪੰਜਾਬ 'ਚ, ਹਿੰਦੁਸਤਾਨ ਦੇ ਵਿੱਚ ਪੰਜਾਹ ਪਰਸੈਂਟ VOTING ਭੁਗਤੀ ਆ, ਜਿਹੜੀ ਕਿ ਸਰਕਾਰਾਂ ਲਈ ਘਾਤਕ ਹੁੰਦੀ ਆ। ਜਿਹੜੀ ਸਰਕਾਰ ਉੱਥੇ ਹੁੰਦੀ ਆ ਮੌਜੂਦਾ, ਉਹਦੇ ਲਈ ਘਾਤਕ ਹੁੰਦੀ ਆ, ਕਿਉਂਕਿ ਜਿਹੜੇ ਸਿਮਰਨਜੀਤ ਸਿੰਘ ਮਾਨ ਦੇ ਵਰਕਰ ਨੇ ਉਹ ਇੰਨੇ ਜੁਝਾਰੂ ਨੇ, ਜਿਨ੍ਹਾਂ ਨੂੰ ਧੁੱਪ ਨਾ ਛਾਂ ਨਾ ਠੰਡ ਨਾ ਪਾਲਾ ਉਹ ਨਹੀਂ ਮੰਨਦੇ। ਉਹ ਵੋਟਾਂ ਐਤਕੀ ਬੜੇ ਸਿਸਟਮ ਤਰੀਕੇ ਨਾਲ ਵੋਟਾਂ ਭੁਗਤਾਉਣ ਦੇ ਜ਼ੋਰ ਲਾਏ ਹੋਏ ਨੇ। ਜਿਹੜੀ ਵੋਟ ਬਾਰਾਂ ਪਾਰਟੀ, ਮੈਂ ਇਹ ਨਹੀਂ ਕਹਿੰਦਾ ਵੀ ਕੌਣ, ਜਿਹੜੀ ਪਾਰਟੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੋਟਾਂ ਵੱਧ ਤੋਂ ਵੱਧ ਭੁਗਤਾ ਦੂਗੀ, ਉਹ ਵੋਟਾਂ 'ਚ ਅੱਗੇ ਰਹਿਣ ਦਾ ਸੰਭਾਵਨਾ ਉਹਦੀ।
ਬਿਲਕੁਲ, ਤੁਸੀਂ ਗੱਲਬਾਤ ਕੀਤੀ ਹੈ ਸ਼ਹਿਰਾਂ ਦੀ ਕਿ ਸ਼ਹਿਰਾਂ ਦੀ ਕਨਵਰਟ ਹੋ ਗਈ ਜੀ, ਬੀਜੇਪੀ ਚ ਹੋ ਗਈ, ਸੁਖਪਾਲ ਸਿੰਘ ਖਹਿਰਾ ਦੀ ਵੋਟ ਸੀ ਉਹ ਕਨਵਰਟ ਹੋ ਗਈ, ਤੇ ਆਮ ਆਦਮੀ ਪਾਰਟੀ ਦੇ ਮੀਤ ਹੇਰ ਫਿਰ ਕਿੱਥੇ ਗਏ? ਉਹਨਾਂ ਨੂੰ ਅ, ਜਿਹੜੀਆਂ ਵੋਟਾਂ ਪੈਣੀਆਂ ਨੂੰ ਸ਼ਹਿਰੀ ਵੱਧ ਪੈਣੀਆਂ ਨੇ ਜਾਂ ਪੇਂਡੂ ਵੱਧ ਪੈਣੀਆਂ ਨੇ, ਉਹ ਕਿੱਥੇ ਲੈਂਦੇ ਹੋ ਤੁਸੀਂ ਮੌਕੇ ਦੀ ਸਰਕਾਰ?
ਅ, ਦੇਖੋ, ਜਿਹੜੀ ਮੌਕੇ ਦੀ ਸਰਕਾਰ ਆ, ਅ, ਕਿਉਂਕਿ ਲੋਕ ਕਿਤੇ ਨਾ ਕਿਤੇ ਸਮਝ ਚੁੱਕੇ ਨੇ, ਜਿਹੜੇ ਝੂਠ ਦੇ ਪਲੰਦੇ ਹੁੰਦੇ ਨੇ ਅਮਨ ਜੀ, ਬੜਾ ਚਿਰ ਨਹੀਂ ਚੱਲਦੇ, ਕਿਉਂਕਿ ਦਿਨ ਪਰ ਦਿਨ ਦਿਨ ਪਰ ਦਿਨ ਉਹ ਗੱਲਾਂ ਸਾਹਮਣੇ ਆਈ ਜਾਂਦੀਆਂ ਨੇ। ਸੋਸ਼ਲ ਮੀਡੀਆ ਦੀ ਸਰਕਾਰ ਦੀ ਇਹ ਬਣੀ ਹੋਈ ਆਮ ਆਦਮੀ ਪਾਰਟੀ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ ਬਣੀ ਸੀ। ਹੁਣ ਉਹੀ ਪ੍ਰਚਾਰ ਉਹਨਾਂ ਦੇ ਵਿਰੁੱਧ ਪ੍ਰਚਾਰ ਹੋ ਰਿਹਾ, ਕਿਉਂਕਿ ਉਹੀ ਕਿਤੇ ਨਾ ਕਿਤੇ ਪ੍ਰਚਾਰ ਜਿਹੜਾ ਉਹ ਲੈ ਬੈਠੂਗਾ। ਮੀਤ ਹੇਅਰ ਨੂੰ ਜਿਹੜੇ ਮਹਾਜਨ ਲੋਕ ਸੀ, ਜਿਹੜੇ ਕਿ ਰਾਮ ਮੰਦਿਰ ਤੋਂ ਜਦੋਂ ਭਾਜਪਾ ਦੇ ਉਮੀਦਵਾਰ ਅਰਵਿੰਦ ਖੰਨਾ ਨਹੀਂ ਚੋਣ ਮੈਦਾਨ 'ਚ ਸੀ, ਉਹ ਕਿਤੇ ਨਾ ਕਿਤੇ ਇਹ ਸੋਚਦੇ ਸੀ ਜਿਹੜੀ ਬਿਜਲੀ ਦੀ ਯੂਨਿਟ ਤਿੰਨ ਸੌ ਫ੍ਰੀ ਕਰੀ ਆ ਯਾਰ, ਸਾਡਾ ਬਿੱਲ ਮਾਫ ਹੋ ਗਿਆ।
ਉਹੀ ਵੋਟ ਦਾ ਖਾਸਾ ਸੀ ਵੀ ਮੀਤ ਹੇਅਰ ਨੂੰ ਪੈਣ ਜਾ ਰਹੀ ਹੈ, ਪਰ ਉਹ ਕਿਤੇ ਨਾ ਕਿਤੇ ਰੁਕ ਗਈ ਅਰਵਿੰਦ ਖੰਨਾ ਦੇ ਆਉਣ ਨਾਲ। ਦੂਜਾ ਟੈਂਪਰੇਚਰ ਦਾ ਇਫੈਕਟ, ਟੈਂਪਰੇਚਰ ਇਹ ਇੰਨਾ ਵੱਧ ਜੂਗਾ, ਜਿਹੜਾ ਹਿੰਮਤ ਕਰਕੇ ਵੋਟਾਂ ਪਵਾ ਗਿਆ ਉਹ ਬੰਦਾ ਜਿੱਤੂਗਾ, ਪਰ ਓਵਰਹਾਲ ਇਸ ਟਾਈਮ ਸਿਮਰਨਜੀਤ ਸਿੰਘ ਮਾਨ ਦਾ ਧੜਾ ਭਾਰੀ ਲੱਗਦਾ।
ਠੀਕ ਹੈ, ਮੁਕਾਬਲਾ ਕਿਸ ਨਾਲ ਲੱਗਦਾ? ਤੁਸੀਂ ਕਹਿ ਰਹੇ ਹੋ ਕਿ ਸਿਮਰਨਜੀਤ ਮਾਨ, ਫਿਰ ਦੂਜੇ ਨੰਬਰ ਤੇ ਕਿਵੇਂ ਦੇਖਦੇ ਹੋ? ਕਾਂਗਰਸ ਪਾਰਟੀ ਆ, ਬੀਜੇਪੀ ਆ ਜਾਂ ਆਮ ਆਦਮੀ ਪਾਰਟੀ ਆ, ਦੂਜੇ ਨੰਬਰ ਤੇ ਕਿਹਨੂੰ ਦੇਖਦੇ
ਹੋ? ਦੂਜੇ ਨੰਬਰ ਜਿਹੜਾ ਹੈਗਾ ਅਮਨ ਜੀ, ਉਹ ਇਹ ਆਊਗਾ ਵੀ ਜੇ ਵੋਟਾਂ ਸ਼ਹਿਰੀ ਵੋਟ ਜਿਹੜੀ ਕਿਤੇ ਨਾ ਕਿਤੇ ਗਰਮੀ ਤੋਂ ਡਰਦੀ ਮਾਰੀ ਨਹੀਂ ਨਿਕਲਦੀ ਜਾਂ ਕਾਰੋਬਾਰੀ ਨੇ ਉਹ ਨਹੀਂ ਆਉਂਦੇ ਮਾਰਕੀਟ ਵੋਟਾਂ ਪਾਉਣ, ਇਹ ਵੱਡਾ ਘਾਟਾ ਪੈਂਦਾ। ਜੇ ਤਾਂ ਸ਼ਹਿਰੀ ਵੋਟ ਵੱਧ ਭੁਗਤ ਜਾਂਦੀ ਆ ਸ਼ਹਿਰਾਂ ਦੇ ਵਿੱਚ, ਫਿਰ ਤਾਂ ਉਹ ਦੂਜੇ ਨੰਬਰ ਤੇ ਅਰਵਿੰਦ ਖੰਨਾ ਆਉਣਗੇ। ਜੇ ਮਾੜੀ ਜਿਹੀ ਹਿੰਮਤ ਕਾਂਗਰਸ ਵਾਲੇ ਕਰ ਦੇਣ ਤਾਂ ਕਾਂਗਰਸ ਵੀ ਮੀਤ ਹੇਅਰ ਨੂੰ ਮੈਂ ਤੀਜੇ ਨੰਬਰ ਤੇ ਜਾਂ ਚੌਥੇ ਨੰਬਰ ਤੇ ਦੇਖਦਾ।
ਅੱਛਾ, ਯਾਨੀ ਕਿ ਬੀਜੇਪੀ ਨੂੰ ਤੁਸੀਂ ਅੱਗੇ ਮੰਨਦੇ ਹੋ ਸੰਗਰੂਰ 'ਚ?
ਬਿਲਕੁਲ ਅੱਗੇ ਹੈ ਜੀ, ਕਿਉਂਕਿ ਸ਼ਹਿਰੀ ਵੋਟ ਕਸਬੇ ਨੇ, ਭਵਾਨੀਗੜ੍ਹ ਕਸਬਾ, ਆਲੇ ਦੁਆਲੇ ਦੇ ਪਿੰਡਾਂ ਦੀ ਉਨੀ ਵੋਟ, ਉਨੀ ਕਸਬੇ ਦੀ ਵੋਟ, ਸੰਗਰੂਰ ਦਾ ਏਰੀਆ ਉਨੀ ਵੋਟ ਪੂਰੇ ਪਿੰਡਾਂ ਦੀ, ਉਨੀ ਇਕੱਲੇ ਸ਼ਹਿਰ ਦੀ। ਵੱਡਾ ਫੈਕਟ ਆ ਜਿਹੜੇ ਸ਼ਹਿਰੀ ਵੋਟ ਆ ਉਹ ਭਾਜਪਾ ਕਨੀ ਝੁਕਦੀ ਨਜ਼ਰ ਆਉਂਦੀ ਆ।
ਠੀਕ ਹੈ, ਬਿਲਕੁਲ ਜੀ। ਸੋ ਤਸਵੀਰ ਲਗਾਤਾਰ ਬਦਲਦੀ ਜਾ ਰਹੀ ਆ। ਕਦੇ ਦੇਖਿਆ ਜਾਂਦਾ ਸੀ ਕਿ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ ਇੱਕ ਨੰਬਰ ਤੇ ਨਜ਼ਰ ਆ ਰਹੇ ਨੇ, ਪਰ ਹੁਣ ਗੱਲਬਾਤ ਹੋ ਰਹੀ ਹੈ ਸਿਮਰਨਜੀਤ ਸਿੰਘ ਮਾਨ ਦੀ ਅਤੇ ਸੁਖਪਾਲ ਸਿੰਘ ਖਹਿਰਾ। ਜਦੋਂ ਸ਼ੁਰੂਆਤ ਚ ਆਏ, ਅਰਵਿੰਦ ਖੰਨਾ ਨਹੀਂ ਮੈਦਾਨ ਚ ਆਏ ਸੀ ਬੀਜੇਪੀ ਵੱਲੋਂ, ਤਾਂ ਸੁਖਪਾਲ ਖਹਿਰਾ ਦਾ ਲੱਗਦਾ ਸੀ ਕਿ ਬਿਲਕੁਲ ਕਾਫੀ ਆਪਣੇ ਮੁਕਾਬਲਾ ਸਖਤ ਰਹਿਣ ਵਾਲਾ। ਸਾਡੇ ਨਾਲ ਬਾਈ ਜੀ ਹੋਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਸੁਖਵੀਰ ਸਿੰਘ ਜੀ।
ਅੱਛਾ ਸੁਖਵੀਰ ਸਿੰਘ ਜੀ, ਕਿਵੇਂ ਦੇਖਦੇ ਹੋ ਸਾਰੇ ਸਿਸਟਮ ਨੂੰ, ਕਿਵੇਂ ਦੀ ਲੱਗਦਾ ਹੁਣ ਮਾਹੌਲ? ਵੋਟਾਂ ਨੇੜੇ ਨੇ, ਦੋ ਤਿੰਨ ਦਿਨ ਰਹਿ ਗਏ ਤੇ ਚਾਰ ਦਿਨ, ਕੀ ਲੱਗਦਾ ਤੁਹਾਨੂੰ ਕਿਵੇਂ ਦੀ ਆ ਹੁਣ ਜਿਹੜੀ ਵੇਵ ਆ ਉਹ ਕਿੱਥੇ ਆ?
ਵੀਰ ਜੀ ਦੇਖੋ, ਜਿਹੜਾ ਚੋਣਾਂ ਦਿਨ ਰੱਖਿਆ ਉਹ ਇੱਕ ਜੂਨ ਹੈ। ਇੱਕ ਜੂਨ ਵਿਸ਼ਵ ਪੱਧਰ ਤੇ ਸਾਰੇ ਭਾਰਤੀਆਂ ਦੇ ਜੋ ਧਰਮੀ ਨੇ ਉਹਨਾਂ ਦੇ ਯਾਦ ਹੈ ਤੇ ਖਾਸ ਤੌਰ ਤੇ ਪੰਜਾਬ ਨੇ ਆਪਣੇ ਹੱਡਾਂ ਤੇ ਹੰਢਾਇਆ। ਇੱਕ ਮਾਰਚ, ਇੱਕ ਜੂਨ ਦਾ ਜੋ ਟਾਈਮ ਹੈ, ਇੱਕ ਜੂਨ ਵਾਲੇ ਦਿਨ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਅਟੈਕ ਹੋਇਆ। ਇਹ ਹਰਿਮੰਦਰ ਸਾਹਿਬ ਇਕੱਲਾ ਸਿੱਖਾਂ ਦਾ ਨਹੀਂ, ਇਹਦੇ ਵਿੱਚ ਹਿੰਦੂ ਵੀ ਮੱਥਾ ਟੇਕਣ ਜਾਂਦੇ ਨੇ, ਈਸਾਈ ਮੱਥਾ ਟੇਕਦੇ ਨੇ, ਮੁਸਲਮਾਨ ਭਰਾ ਵੀ ਮੱਥਾ ਟੇਕਦੇ ਨੇ, ਪਰੰਤੂ ਸਾਰਿਆਂ ਦੇ ਅੰਦਰ ਜਿਨ੍ਹਾਂ ਦੇ ਪਰਮਾਤਮਾ ਅੰਦਰ ਜੋਤ ਮੰਨਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਦੁੱਖ ਹੈ ਵੀ ਇੱਕ ਜੂਨ ਨੂੰ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ, ਜੋ ਕਿ ਇੱਕ ਪੰਗਤ 'ਚ ਲਗਾ ਕੇ ਕੋਈ ਮਰਜ਼ੀ ਧਰਮ ਹੋਵੇ ਸਾਰੋਂ ਲੰਗਰ ਛਕਾਇਆ ਜਾਂਦਾ ਹੈ, ਇੱਕ ਸਰੋਵਰ 'ਚ ਨਮਾਇਆ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਬਾਟੇ 'ਚ ਅੰਮ੍ਰਿਤ ਛਕਾਇਆ, ਜਾਤਾਂ ਪਾਤਾਂ ਖਤਮ ਕੀਤੀਆਂ। ਇਸ ਤਰ੍ਹਾਂ ਉਹ ਵਿਚਾਰਧਾਰਾ ਆਪਾਂ ਕਰਦੇ ਹਾਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਸੱਚੇ ਸੁੱਚੇ ਸਿੱਖ ਨੇ ਜੋ ਜਾਤਾਂ ਪਾਤਾਂ ਨੂੰ ਨਹੀਂ ਮੰਨਦੇ, ਸਾਰਿਆਂ ਨੂੰ ਇਕਸਾਰ ਮੰਨਦੇ ਨੇ ਔਰ ਸਾਰੇ ਧਰਮਾਂ ਨੂੰ ਇਕਸਾਰ ਮੰਨਦੇ ਨੇ, ਸਾਰੇ ਧਰਮਾਂ ਦਾ ਪਿਆਰ ਕਰਦੇ ਨੇ, ਪਰੰਤੂ ਜਿਹੜੇ ਧਰਮ 'ਚੋਂ ਪੈਦਾ ਹੋਏ ਨੇ ਸਿੱਖ ਧਰਮ ਵਿੱਚ, ਉਹਦੇ ਵਿੱਚ ਪੂਰੇ ਪਰਪੱਕ ਨੇ। ਇਸ ਕਰਕੇ ਜੋ ਇੱਕ ਜੂਨ ਦਾ ਉਹ ਬਹੁਤ ਦੁੱਖ ਵਾਲਾ ਦਿਨ ਆ ਸਾਡੇ ਹੱਡਾਂ 'ਤੇ ਜੋ ਹੋਇਆ, ਨਿੱਕੇ ਨਿੱਕੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਤੋਪਾਂ ਚੱਲੀਆਂ, ਗੋਲੀਆਂ ਚੱਲੀਆਂ, ਬੰਬ ਚੱਲੇ, ਬਹੁਤ ਹੀ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ।
ਬਿਲਕੁਲ, ਜਾਣੀ ਜਾਣੀ ਕਿ ਇੱਕ ਜੂਨ ਨੂੰ ਜਦੋਂ ਵੋਟ ਪਾਉਣ ਜਾਣਗੇ ਵੋਟਰ ਤਾਂ ਸੋਚਣਗੇ, ਉਹੀ ਚੁਰਾਸੀ ਦੀਆਂ ਤਸਵੀਰਾਂ ਯਾਦ ਆਉਣਗੀਆਂ ਉਹਨਾਂ ਨੂੰ।
ਪਰੰਤੂ ਵੀਰ ਜੀ, ਅੱਜ ਤੋਂ ਯਾਦ ਆਉਣੀ ਸ਼ੁਰੂ ਹੋ ਗਈਆਂ। ਜਦ ਤੋਂ ਇਹ ਦਿਨ ਰੱਖਿਆ ਵੀ ਇੱਕ ਜੂਨ ਨੂੰ ਵੋਟ ਪੈਣੀ ਹੈ, ਉਦੋਂ ਤੋਂ ਜੋ ਸਮਝਦਾਰ ਨੇ ਉਹਨਾਂ ਦੇ ਦਿਲਾਂ 'ਚ ਉਹ ਸਟੇਜ ਵੱਜ ਰਹੀ ਹੈ ਵੀ ਇਹ ਇੱਕ ਜੂਨ ਦਾ ਦਿਨ ਕਿਉਂ ਰੱਖਿਆ। ਇੱਕ ਜਿਵੇਂ ਕੋਈ ਡਾਕਟਰ ਕੋਲ ਜਾਈਏ, ਬੁਖਾਰ ਚੈੱਕ ਕਰੀਏ, ਉਹ ਥਰਮਾਮੀਟਰ ਲਾ ਕੇ ਚੈੱਕ ਕਰਦਾ ਜੀ, ਇਸੇ ਤਰ੍ਹਾਂ ਸਾਨੂੰ ਸੈਂਟਰ ਸਰਕਾਰਾਂ ਚੈੱਕ ਕਰਦੀਆਂ ਨੇ ਵੀ ਸਿੱਖ ਜਾਂ ਪੰਜਾਬ ਦੇ ਲੋਕ ਉਹ ਅਕਾਲ ਤਖਤ ਤੇ ਅਟੈਕ ਕੀਤਾ ਸੀ, ਅਸੀਂ ਧਰਮ ਦਾ ਮੰਦਰ ਢਾਹਿਆ ਸੀ, ਕਿ ਉਹਨੂੰ ਲੋਕ ਮੰਨਦੇ ਨੇ ਕਿ ਭੁੱਲ ਗਏ? ਉਹ ਚੈੱਕ ਕਰਨ ਬਾਰੇ। ਪਰ ਪੰਜਾਬ ਦੇ ਲੋਕ ਕੋਈ ਮਰਜ਼ੀ ਧਰਮ ਦੇ ਨੇ, ਉਹ ਸਭ ਉਹਨਾਂ ਨੂੰ ਸਿਖਾਉਣਗੇ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾ ਕੇ।
ਠੀਕ ਹੈ, ਬਾਕੀ ਖਡੂਰ ਸਾਹਿਬ ਸੀਟ ਆ, ਫਰੀਦਕੋਟ ਸੀਟ ਆ, ਉੱਥੇ ਕਿਵੇਂ ਦੇਖਦੇ ਹੋ, ਕੀ ਲੱਗਦਾ ਤੁਹਾਨੂੰ?
ਉੱਥੇ ਵੀ ਸਾਰੇ ਜੋ ਧਰਮ ਦੇ ਲੋਕ ਨੇ ਸਾਰੇ, ਭਾਈ ਅੰਮ੍ਰਿਤਪਾਲ ਸਿੰਘ ਇਕੱਲੇ ਸਿੱਖਾਂ ਦੇ ਬੱਚਿਆਂ ਨੂੰ ਬਚਾ ਰਿਹਾ ਨਸ਼ਿਆਂ ਤੋਂ। ਉਹ ਸਾਰੇ ਧਰਮਾਂ ਦੇ ਬੱਚੇ ਜੋ ਨੇ, ਨੌਜਵਾਨ ਨੇ, ਪੀੜ੍ਹੀ ਨੂੰ ਬਚਾਉਣ ਲੱਗਿਆ ਹੋਇਆ, ਕਿ ਉਹ ਨੌਜਵਾਨ ਪੀੜ੍ਹੀ ਵਿੱਚ ਪਹਿਲਾਂ ਆਪਣੇ ਚੱਲਿਆ ਵੀ ਹਮ ਦੋ ਹਮਾਰੇ ਦੋ, ਦੋ ਦੋ ਬੱਚੇ ਪੈਦਾ ਹੋਏ, ਇੱਕ ਮੁੰਡਾ ਇੱਕ ਕੁੜੀ ਪੈਦਾ ਕੀਤੇ, ਤੇ ਉਹਦੇ ਵਿੱਚ ਜੇ ਬੇਟਾ ਜਿਹਦਾ ਇੱਕ ਪੁੱਤਰ ਨਸ਼ੇ ਤੇ ਲੱਗ ਗਿਆ, ਉਹਦਾ ਪਿੱਛੇ ਕੁਛ ਨਹੀਂ ਰਿਹਾ, ਉਹ ਕੱਖਾਂ ਤੋਂ ਹੌਲਾ ਹੋ ਗਿਆ। ਇਸ ਕਰਕੇ ਉਹ ਮਾਵਾਂ, ਉਹ ਭੈਣਾਂ ਕੋਈ ਮਰਜ਼ੀ ਧਰਮ ਦੀਆਂ ਨੇ, ਬਜ਼ੁਰਗ ਨੇ ਔਰ ਨੌਜਵਾਨ ਖਾਸ ਤੌਰ ਤੇ ਹੁਣ ਜੁੜ ਚੁੱਕੇ ਨੇ ਭਾਈ ਅੰਮ੍ਰਿਤਪਾਲ ਵੱਲ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਵੱਲ, ਲੱਖਾ ਸਿਧਾਣੇ ਵੱਲ। ਉਹ ਚੋਣ ਨਿਸ਼ਾਨ ਬਾਲਟੀ ਨੂੰ ਵੋਟ ਪਾਉਣ ਨੂੰ ਤਿਆਰ ਨੇ ਤੇ ਭਾਈ ਅੰਮ੍ਰਿਤਪਾਲ ਜੀ ਦੀ ਜੋ ਚੋਣ ਨਿਸ਼ਾਨ ਆ ਉਹ ਹੈਗਾ ਮਾਈਕ, ਤੇ ਉਹਨੂੰ ਵੋਟ ਪਾਉਣ ਨੂੰ ਤਿਆਰ ਨੇ ਜੀ।
ਬਿਲਕੁਲ, ਉੱਨੀ ਸੌ ਚੁਰਾਸੀ ਇੱਕ ਜੂਨ ਨੂੰ ਜੋ ਹੋਇਆ, ਕਹਿ ਰਹੇ ਨੇ ਆਗੂ, ਕਹਿ ਰਹੇ ਨੇ ਵੋਟਰ ਕਿ ਇੱਕ ਜੂਨ ਦਾ ਜਦੋਂ ਦਿਨ ਆਉਂਦਾ ਸਾਨੂੰ ਤਸਵੀਰ ਚੁਰਾਸੀ ਵਾਲੀ ਦਿਸਦੀ ਆ, ਜਿਸ ਕਾਰਨ ਕਾਫੀ ਵੇਵ ਵੱਖਰੀ ਰਹਿਣ ਵਾਲੀ ਆ, ਪੰਥਕ ਸੀਟਾਂ ਜਿੱਤਣਗੀਆਂ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਅੱਗੇ ਆਉਣਗੇ। ਨੌਜਵਾਨ ਨੌਜਵਾਨ ਵੀ ਮੌਜੂਦ ਨੇ ਸਾਡੇ ਨਾਲ। ਬਾਈ ਜੀ ਉਰੀ, ਬਾਈ ਜੀ ਕੀ ਨਾਮ ਆਪਣਾ?
ਤਰਲੋਚਨ ਸਿੰਘ ਹੈ ਜੀ।
ਅੱਛਾ ਤਰਲੋਚਨ ਸਿੰਘ ਜੀ, ਕੀ ਲੱਗਦਾ ਕਿਵੇਂ ਦਾ ਰਹਿਣ ਵਾਲਾ ਇਸ ਵਾਰ ਵੋਟਾਂ ਦਾ?
ਵੋਟਾਂ ਦਾ ਜੀ ਧੁੰਮ ਪਈ ਪਈ ਆ ਸਿਮਰਨਜੀਤ ਸਿੰਘ ਮਾਨ ਦੀ ਜੀ। ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੀ ਜਿੱਤਣਗੇ ਜੀ।
ਜੀ ਠੀਕ ਹੈ।
ਬਾਕੀ
ਨਹੀਂ ਕਿਉਂ ਤੁਹਾਡੇ ਮਨ 'ਚ ਕਿਉਂ ਆ ਕਿ ਸਿਮਰਨਜੀਤ ਸਿੰਘ ਮਾਨ ਨੂੰ ਕਿਉਂ ਵੋਟ ਪਾਈ ਜਾਵੇ?
ਉਹ ਸਟੈਂਡ 'ਤੇ ਤਾਂ ਖੜੇ ਨੇ ਜੀ, ਉਹਨਾਂ 'ਤੇ ਆਪਾਂ ਭਰੋਸਾ ਕਰ ਸਕਦੇ ਹਾਂ। ਬਾਕੀ ਤਾਂ ਟਪੂਸੀ ਮਾਰੀ ਉੱਧਰ, ਟਪੂਸੀ ਮਾਰੀ ਉੱਧਰ, ਉਹ ਕੰਮ ਹੋ ਰਿਹਾ ਅਤੇ ਜਿੱਤ ਕੇ ਵਗ ਜਾਂਦੇ, ਕੋਈ ਗੱਲ ਨਹੀਂ ਕਰਦਾ ਜੀ ਪੰਜਾਬ ਦੀ।
ਠੀਕ ਹੈ,
ਸਿਮਰਨਜੀਤ ਸਿੰਘ ਮਾਨ ਜੀ ਨੇ ਜਿਹੜੇ ਗੱਲ ਕਹਿਤੀ ਤਾਂ ਕਹਿਤੀ, ਪੱਥਰ 'ਤੇ ਲਕੀਰ ਆ। ਵੋਟ ਸਿਮਰਨਜੀਤ ਸਿੰਘ ਮਾਨ ਨੂੰ ਪਾਵਾਂਗੇ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਨਹੀਂ ਬਹੁਤੀ ਗੱਲ ਇਹ ਵੀ ਕਹੀ ਜਾਂਦੀ ਹੁੰਦੀ ਹੈ ਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਨੌਜਵਾਨ ਜਿਨ੍ਹਾਂ ਦੀ ਮੌਤ ਹੋਈ ਆ ਸਿੱਧੂ ਮੂਸੇ ਵਾਲੇ, ਵੀ ਉਹਨਾਂ ਤੇ ਰੋਟੀਆਂ ਸੇਕਣ ਲੱਗ ਜਾਂਦੇ ਨੇ ਕਿਤੇ ਨਾ ਕਿਤੇ, ਇਹ ਗੱਲਾਂ ਬਾਤਾਂ ਵੀ ਆਉਂਦੀਆਂ ਨੇ
ਇਹਦਾ ਵਿਰੋਧੀ ਬੰਦੇ ਕਰਦੇ ਨੇ ਜੀ ਗੱਲਾਂ।
ਜੀ।
ਹੁਣ ਸਿੱਧੂ ਮੂਸੇਵਾਲੇ ਜੀ ਨੇ ਕਹਿਤੀ ਜੀ ਵੀ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰੂੰਗਾ। ਉਹਨਾਂ ਨੇ ਕੁਛ ਦੇਖਿਆ ਸੀ ਸਿੱਧੂ ਮੂਸੇਵਾਲੇ ਨੇ, ਉਹਨੇ ਤਾਂ ਹੀ ਕਹਿਤੀ ਜੀ। ਇਹ ਬਾਕੀ ਦਾ ਵਿਰੋਧੀ ਗੱਲਾਂ ਬਣਾਈ ਜਾਂਦੇ ਨੇ ਜੀ। ਸੋ ਸਭ ਨੂੰ ਬੇਨਤੀ ਕਰਦੇ ਹਾਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿਓ ਜੀ। ਇੱਕੋ ਆਪਣੇ ਆਗੂ ਨੇ, ਸਟੈਂਡ ਵਾਲੇ ਆਗੂ ਨੇ, ਚੋਣ ਨਿਸ਼ਾਨ ਬਾਲਟੀ, ਸਿਮਰਨਜੀਤ ਸਿੰਘ ਮਾਨ ਜੀ।
ਠੀਕ ਹੈ। ਹਾਂਜੀ ਬਾਈ ਜੀ, ਵੋਟ ਬਣ ਗਈ ਆਪਣੀ ਫਿਰ?
ਨਹੀਂ ਜੀ।
ਅੱਛਾ, ਹਜੇ ਬਣੀ ਨਹੀਂ?
ਨਹੀਂ ਜੀ।
ਠੀਕ ਹੈ, ਠੀਕ ਹੈ। ਜੇ ਵੋਟ ਹੁੰਦੀ ਤਾਂ ਕਿਸ ਪਾਰਟੀ ਨੂੰ ਪਾਉਂਦੇ, ਕਿਸ ਉਮੀਦਵਾਰ ਨੂੰ ਪਾਉਂਦੇ?
ਦੇਖੋ ਜੀ, ਜਿੱਥੇ ਤੱਕ ਦੇਖਿਆ ਜਾਵੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹੀ ਵੋਟ ਪਾਉਂਦੇ, ਕਿਉਂਕਿ ਉਹ ਆਪਣੇ ਇੱਕੋ ਇੱਕ ਪੰਥਕ ਲੀਡਰ ਨੇ ਜੋ ਕਿ ਆਪਣੇ ਸਟੈਂਡ 'ਤੇ ਖੜ੍ਹੇ ਨੇ, ਆਪਣੇ ਸਿੱਖ ਪੰਥ ਦੀ ਗੱਲ ਕਰਦੇ ਨੇ। ਹੋਰ ਦੀ ਗੱਲ ਦੇਖਿਆ ਜਾਵੇ ਹੁਣ ਜੋ ਕਿ ਹੁਣ ਮੁੱਖ ਮੰਤਰੀ ਬਣੇ ਨੇਗੇ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹੈਗੇ, ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ ਵੀ ਨਸ਼ਾ ਜੋ ਕਿ ਅੱਜ ਤੱਕ ਪੰਜਾਬ 'ਚੋਂ ਖਤਮ ਨਹੀਂ ਹੋਇਆ ਅਤੇ ਬੇਰੁਜ਼ਗਾਰੀ ਸੀਗੀ, ਉਹਨਾਂ ਨੇ ਕੋਈ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ।
ਠੀਕ ਹੈ।
ਹਾਂਜੀ।
ਯਾਨੀ ਕਿ ਮੇਨ ਮੁੱਦਿਆਂ ਤੇ ਸਰਕਾਰ ਸਹੀ ਨਹੀਂ ਰਹੀ, ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਸੁਖਚੈਨ ਸਿੰਘ ਜੀ।
ਅੱਛਾ ਸੁਖਚੈਨ ਜੀ, ਵੋਟ ਬਣੀ ਹੋਈ ਆ?
ਹਾਂਜੀ, ਮੇਰੀ ਪਹਿਲੀ ਵੋਟ ਆ ਜੀ।
ਅੱਛਾ, ਇਸ ਵਾਰ ਪਹਿਲੀ ਵਾਰ ਵੋਟ ਪਾਉਣੀ ਆ। ਠੀਕ ਹੈ, ਵੋਟ ਕਿੱਥੇ ਜਾਣੀ ਆ ਫਿਰ?
ਸਾਡ ਮੇਰੀ ਵੋਟ ਪਹਿਲੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਊ ਪਾਵਾਂਗੇ ਜੀ।
ਅੱਛਾ, ਕਿਉਂ, ਰੀਜ਼ਨ, ਕਾਰਨ?
ਸਰਦਾਰ ਸਿਮਰਨਜੀਤ ਮਾਨ ਇੱਕੋ ਇੱਕ ਲੀਡਰ ਆ ਜਿਹੜਾ ਸਾਡੀ ਸਿੱਖ ਕੌਮ ਦੀ ਗੱਲ ਕਰਦਾ ਅਤੇ ਸਾਰੇ ਧਰਮ ਦੀ ਗੱਲ ਕਰਦਾ ਜੀ। ਅਤੇ ਇਹ ਇੱਕ ਇੱਕ ਲੀਡਰ ਜਿਹੜਾ ਜਿਹਨੇ ਗੱਲ ਉਰੇ ਕਹਿਤੀ ਤਾਂ ਇਹ ਵਿਧਾਨ ਸਭਾ 'ਚ ਵੀ ਕਹਿੰਦਾ ਨੇ। ਅਤੇ ਇਹਨਾਂ ਨੇ ਸਾਡੀ ਸਿੱਖੀ ਲਈ ਬਹੁਤ ਹੀ ਮੁੰਡੇ ਨੂੰ ਜੋੜ ਚੁੱਕਿਆ ਜੀ। ਅਤੇ ਸਾਡੇ ਸੰਗਰੂਰ ਸ਼ਹਿਰ ਵਿੱਚ ਇਹਨਾਂ ਨੇ ਬਹੁਤ ਕੰਮ ਕਰੇ ਨੇ। ਸਾਡੀ ਇੱਕੋ ਇੱਕ ਵੋਟ ਸਰਦਾਰ ਮਾਨ ਸਾਹਿਬ ਨੂੰ ਪੈਣੀ ਹੈ ਜੀ।
ਬਿਲਕੁਲ ਜੀ। ਸੋ ਲਗਾਤਾਰ ਜਿਹੜੇ ਨੌਜਵਾਨ ਨੇ, ਜਿਨ੍ਹਾਂ ਦੀਆਂ ਵੋਟਾਂ ਨਹੀਂ ਵੀ ਬਣੀਆਂ ਤੇ ਜਿਨ੍ਹਾਂ ਦੀ ਵੋਟ ਪਹਿਲੀ ਵਾਰ ਬਣੀ ਆ ਕਿ ਇਸ ਵਾਰ ਅਸੀਂ ਪਹਿਲੀ ਵਾਰ VOTING ਕਰਨੀ ਆ, ਉਹ ਕਹਿ ਰਹੇ ਨੇ ਕਿ ਪੰਥਕ ਲੀਡਰ ਨੇ ਸਾਡੇ ਸਿਮਰਨਜੀਤ ਸਿੰਘ ਮਾਨ, ਜਦ ਕਿ ਵੱਡੀਆਂ ਵੱਡੀਆਂ ਪਾਰਟੀਆਂ ਦੇ ਦਿੱਗਜ ਚੋਣ ਮੈਦਾਨ 'ਚ ਨੇ। ਸੋ ਬਾਈ ਜੀ ਉਰੀ ਸਾਡੇ ਨਾਲ ਮੌਜੂਦ ਨੇ। ਵੀ ਜੀ, ਕੀ ਨਾਮ ਆਪਣਾ?
ਜਸਪਾਲ ਸਿੰਘ ਮਾਹੀ ਜੀ।
ਅੱਛਾ ਜਸਪਾਲ ਸਿੰਘ ਜੀ, ਕਿਵੇਂ ਦੇਖਦੇ ਹੋ ਸੰਗਰੂਰ ਸੀਟ ਦਾ, ਕੀ ਲੱਗਦੀ ਹੈ ਤੁਹਾਡੀ ਜੱਜਮੈਂਟ?
ਸਾਡੀ ਜੱਜਮੈਂਟ ਜੀ ਪੂਰੀ ਘੈਂਟ ਆ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤਣਗੇ ਜੀ ਇਹਦੇ ਚ।
ਠੀਕ ਹੈ।
ਹਾਂਜੀ ਹਾਂ।
ਨਹੀਂ ਕਿਉਂ, ਕਾਰਨ ਕੀ ਲੱਗਦਾ ਕਿ ਸਿਮਰਨਜੀਤ ਸਿੰਘ ਮਾਨ ਕਿਉਂ ਜਿੱਤਣਗੇ?
ਕਾਰਨ ਇਹ ਆ ਜੀ, ਜਿਹੜੇ ਮੁੱਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ ਦੇ ਵਿੱਚ ਚੁੱਕੇ ਨੇ, ਉਹ ਆਪਣੇ ਮੁੱਦਿਆਂ ਤੇ ਖਰਾ ਉਤਰੇ। ਜਿਹਦੇ ਨਾਲ ਵਾਅਦਾ ਕਰਦੇ ਨੇ ਉਹ ਵਾਅਦੇ ਤੇ ਖਰੇ ਉਤਰੇ ਨੇ ਜੀ।
ਠੀਕ ਹੈ।
ਜਿਹੜਾ ਉਹ ਸੱਤਰ ਸਾਲਾਂ ਦੇ ਵਿੱਚ ਜਿਹੜਾ ਮਾਨ ਸਾਹਿਬ ਨੇ ਆਹ ਤਾਰਾਂ ਦਾ ਕੰਮ ਕੀਤਾ ਜੀ ਬਿਜਲੀ ਦਾ, ਇਹ ਸ- ਕਿਸੇ ਵੀ ਪਾਰਟੀ ਨੇ ਸੋਚਿਆ ਤੱਕ ਨਹੀਂ ਤੀ ਜੀ। ਇਹ ਹੁਣ ਤਾਰਾਂ ਅੰਡਰਗਰਾਉਂਡ ਹੋ ਜਾਣਗੀਆਂ ਜੀ। ਕੋਈ ਕੁੱਤਾ, ਬਿੱਲਾ, ਪਸ਼ੂ ਪੰਛੀ, ਬੰਦੇ ਕਰੰਟ ਲਾ ਕੇ ਮਰ ਜਾਂਦੇ ਸੀ। ਇਹ ਸੋਚ ਬਹੁਤ ਵਧੀਆ ਜੀ ਸਰਦਾਰ ਸਿਮਰਨਜੀਤ ਮਾਨ ਦੀ, ਜਿਹੜਾ ਉਪਰਾਲਾ ਕਰ ਰਹੇ ਨੇ।
ਠੀਕ ਹੈ।
ਅਸੀਂ ਇਸੇ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰਦੇ ਹਾਂ ਤੇ ਮਾਨ ਸਾਹਿਬ ਨੂੰ ਜਿਤਾਵਾਂਗੇ ਜੀ। ਚੋਣ ਨਿਸ਼ਾਨ ਬਾਲਟੀ ਹੈ ਜੀ।
ਠੀਕ ਹੈ। ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ ਨੇ ਮੈਦਾਨ 'ਚ, ਉਹ ਵੀ ਕਹਿ ਰਹੇ ਨੇ ਕਿ ਜਿੱਤ ਤਾਂ ਸਾਡੀ ਪੱਕੀ ਆ, ਵੀ ਉਹ ਅ, ਮਾਨ ਗਰੁੱਪ ਵਾਲੇ ਤਾਂ ਉਹੀ ਦਾਅਵੇ ਕਰੀ ਜਾਂਦੇ ਨੇ, ਫੋਕੇ ਦਾਅਵੇ ਨੇ ਜੀ ਉਹ।
ਤੁਸੀਂ ਮੈਨੂੰ ਐਂ ਦੱਸੋ ਜੀ, ਚਾਰ ਮਹੀਨੇ ਹੋ ਗਏ ਨਵਾਂ ਮਸਤੂਆਣਾ ਸਾਹਿਬ ਦੇ ਵਿੱਚ ਪੰਜਾਬ ਮਜ਼ਦੂਰ ਪੱਲੇਦਾਰ ਯੂਨੀਅਨ ਸਾਰੀਆਂ ਉੱਥੇ ਇਕੱਠੀਆਂ ਹੋਈਆਂ ਹੋਈਆਂ ਨੇ ਜੀ। ਉਹ ਇੰਨੀ ਗਰਮੀ ਦੇ ਵਿੱਚ ਤੜਫ ਰਹੇ ਨੇ, ਉਹਨਾਂ ਦੀ ਇੱਕ ਵੀ ਸੁਣੀ ਨਹੀਂ ਜਾ ਰਹੀ। ਦੂਸਰੀ ਗੱਲ ਜੀ, ਨੌਜਵਾਨ ਬੀਬੀ ਆਪਣੇ ਹੱਕਾਂ ਦੇ ਖਾਤਰ ਟਾਵਰ ਤੇ ਚੜ੍ਹੀ ਹੋਈ ਆ, ਕੀ ਇਹਨਾਂ ਨੂੰ ਦਿਸ ਨਹੀਂ ਰਿਹਾ ਜੀ? ਉਹਦਾ ਕਿਸੇ ਵੀ ਵੇਲੇ ਵੀ ਉਹ ਗੁ- ਗੁੱਡੀ ਨਾਲ ਕੋਈ ਭਾਣਾ ਵਰਤ ਸਕਦਾ ਗਾ। ਇਹ ਮੀਤ ਹੇਅਰ ਨੂੰ ਆਪ ਚਾਹੀਦਾ ਜੀ, ਪ- ਪ੍ਰਧਾਨ ਨੂੰ ਚਾਹੀਦਾ ਗਾ ਜੀ।
ਭਗਵੰਤ ਮਾਨ ਨੂੰ ਚਾਹੀਦਾ ਜੀ ਵੀ ਉਹਨਾਂ ਦੀਆਂ ਮੰਗਾਂ ਤੇ ਖਰੇ ਉਤਰਨ। ਜੇ ਇਸੇ ਇਹੀ ਮੁੱਦਾ ਸਰਦਾਰ ਮਾਨ ਪਾਰਲੀਮੈਂਟ ਦੇ ਵਿੱਚ ਚੁੱਕਦੇ ਆ, ਇਸੇ ਕਰਕੇ ਅਸੀਂ ਮਾਨ ਸਾਹਿਬ ਦਾ ਸਾਥ ਦੇ ਰਹੇ ਹਾਂ ਜੀ।
ਠੀਕ ਹੈ। ਸੁਖਪਾਲ ਸਿੰਘ ਖਹਿਰਾ ਨੂੰ ਕਿਵੇਂ ਦੇਖਦੇ ਹੋ? ਉਹ ਵੀ ਆਏ ਨੇ ਕਾਂਗਰਸ ਪਾਰਟੀ ਦੇ ਕਿ ਆਪੋਜੀਸ਼ਨ 'ਚ ਅਸੀਂ ਆ, ਹੁਣ ਅਸੀਂ ਵੱਧ ਤੋਂ ਵੱਧ ਸੀਟਾਂ ਲੈਣੀਆਂ ਨੇ, ਅਸੀਂ ਲੈ ਕੇ ਉੱਥੇ ਪੰਜਾਬ ਦੇ ਹੱਕਾਂ ਲਈ ਬੋਲਣਾ।
ਸੁਖਪਾਲ ਖਹਿਰੇ ਦੀ ਤਾਂ ਇੱਕ ਗੱਲ ਇਹ ਆ ਜੀ, ਇਹਦਾ ਤਾਂ ਕੋਈ ਸਟੈਂਡ ਹੀ ਨਹੀਂ ਹੈਗਾ ਜੀ। ਢਾਈ ਸੌ ਕਿਲੋਮੀਟਰ ਤੋਂ ਉਰੇ ਸੰਗਰੂਰ ਆਇਆ ਜੀ, ਇਹਨੂੰ ਪਿੰਡਾਂ ਦੇ ਨਹੀਂ ਪਤਾ ਵੀ ਕਿਹੜੇ ਕਿਹੜੇ ਪਿੰਡ ਨੇ ਜੀ। ਇਹਦਾ ਕਈ ਪਾਰਟੀਆਂ ਦੇ ਵਿੱਚ ਜੀ ਇਹ ਚਲਾ ਜਾਂਦਾ, ਕਦੇ ਝਾੜੂ 'ਚ ਵਗ ਗਿਆ, ਕਦੇ ਕਿਹਦੇ 'ਚ ਵਗ ਗਿਆ ਜੀ, ਕਿਤੇ ਕਿਤੇ ਵਗ ਗਿਆ ਜੀ। ਇਹਦਾ ਕੋਈ ਸਟੈਂਡ ਨਹੀਂ ਹੈਗਾ ਜੀ। ਇਹਨੂੰ ਕੌਣ ਜਾਣਦਾ ਜੀ? ਇਹਦਾ ਕੋਈ ਸਟੈਂਡ ਨਹੀਂ ਹੈਗਾ ਜੀ। ਵੋਟ ਸਾਰੀ ਸਿਮਰਨਜੀਤ ਮਾਨ ਦੀ ਹੈ ਜੀ।
ਠੀਕ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਇਕਬਾਲ ਸਿੰਘ ਝੁੰਦਾ ਨੇ, ਸ਼੍ਰੋਮਣੀ ਅਕਾਲੀ ਦਲ ਵੀ ਕਹਿ ਰਿਹਾ ਕਿ ਪੰਥਕ ਪਾਰਟੀ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਆ, VOTING Shiromani Akali Dal ਨੂੰ ਕਰੋ।
ਜਿਹੜੀ ਝੁੰਦਾ ਦੀ ਗੱਲ ਤੁਸੀਂ ਕਰਦੇ ਹੋ ਜੀ, ਅਕਾਲੀ ਦਲ ਆਪਣਾ ਆਧਾਰ ਗਵਾ ਚੁੱਕਿਆ ਜੀ। ਜੋ ਕੁਛ ਝੂਠੇ ਮੁਕਾਬਲੇ ਹੋਏ ਨੇ ਉਹ ਸਭ ਤੋਂ ਪਹਿਲਾਂ ਇਹਨਾਂ ਨੇ ਕਰਵਾਏ ਨੇ ਜੀ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਨੇ ਕਰਵਾਈਆਂ ਜੀ। ਨੌਜਵਾਨਾਂ ਨੂੰ ਨਸ਼ਿਆਂ ਤੇ ਇਹਨਾਂ ਨੇ ਲਾਇਆ ਜੀ। ਅੱਜ ਨੌਜਵਾਨ ਤੁਸੀਂ ਦੇਖ ਲਓ ਜੀ ਕਿੱਥੇ ਕਿੱਥੇ ਜਾ ਕੇ ਮਰ ਰਹੇ ਨੇ, ਕੋਈ ਕਿਸ ਤਰ੍ਹਾਂ ਮਰ ਰਿਹਾ, ਕੋਈ ਟੀਕਾ ਲਾ ਕੇ ਮਰ ਰਿਹਾ, ਕੋਈ ਚਿੱਟਾ ਲਾ ਕੇ ਮਰ ਰਿਹਾ ਜੀ। ਉਹ ਸਭ ਇਹਨਾਂ ਦੀ ਦੇਣ ਆ ਜੀ।
ਠੀਕ ਹੈ। ਹੁਣ ਤੁਹਾਡੀ ਜੱਜਮੈਂਟ ਕੀ ਆ ਕਿ ਮੁ- ਮੁਕਾਬਲਾ ਸੰਗਰੂਰ 'ਚ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਤੇ ਕੀ ਲੱਗਦਾ ਅੱਜ ਦੀ ਸਿਚੁਏਸ਼ਨ?
ਅੱਜ ਦੀ ਜੇ ਸਾਡਾ ਮੁਕਾਬਲਾ ਤਾਂ ਕਿਸੇ ਨਾਲ ਹੈ ਹੀ ਨਹੀਂ ਉਹ ਜੀ।
ਠੀਕ ਹੈ।
ਸਰਦਾਰ ਮਾਨ ਦੀ ਜਿੱਤ ਯਕੀਨੀ ਆ ਜੀ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ।
ਦੂਜੇ ਨੰਬਰ ਤੇ ਕੌਣ ਲੱਗਦਾ?
ਅਸੀਂ ਨਹੀਂ ਜੀ ਇਹਦੇ ਬਾਰੇ ਕਹਿ ਸਕਦੇ, ਸਾਡਾ ਤਾਂ ਸਿ- ਸਿਮਰਨਜੀਤ ਮਾਨ ਨੂੰ ਸਿੱਧੀ ਸਪੋਰਟ ਆ ਜੀ। ਸਿਮਰਨਜੀਤ ਮਾਨ ਵਨ ਨੰਬਰ ਤੇ ਆਉਣਗੇ ਜੀ।
ਬਿਲਕੁਲ ਜੀ। ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ, ਵਰਕਰ ਨੇ ਤੇ ਹੋਰ ਜਿਹੜੇ ਵੋਟਰ ਨੇ ਉਹ ਕਹਿ ਰਹੇ ਨੇ ਕਿ ਸਿਮਰਨਜੀਤ ਸਿੰਘ ਮਾਨ ਦੀ ਪੂਰੀ ਹਵਾ ਸੰਗਰੂਰ ਦੇ ਵਿੱਚ, ਕਿ ਪਹਿਲੇ ਨੰਬਰ ਤੇ ਸਿਮਰਨਜੀਤ ਸਿੰਘ ਮਾਨ ਆਉਣਗੇ, ਬਾਕੀ ਪਾਰਟੀਆਂ ਦੂਜੇ, ਤੀਜੇ, ਚੌਥੇ ਨੰਬਰਾਂ ਤੇ ਨੇ। ਇੱਥੋਂ ਤੱਕ ਕਹਿ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਨਤੀਜੇ ਕਿਵੇਂ ਦੇ ਰਹਿਣ ਵਾਲੇ ਨੇ, ਕਿਉਂਕਿ ਜਿਮਨੀ ਚੋਣ ਸਿਮਰਨਜੀਤ ਸਿੰਘ ਮਾਨ ਨੇ ਤਕਰੀਬਨ ਅਠਵੰਜਾ ਸੌ ਵੋਟ ਨਾਲ ਜਿੱਤੀ ਸੀ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.